ਤੇ ਜਿਹੜਾ ਬੰਦਾ ਦਸ ਗਰੁੱਪਾਂ 'ਚ ਵੀਡੀਓ ਨੂੰ ਸ਼ੇਅਰ ਕਰੂਗਾ, ਸਾਡੇ ਵੱਲੋਂ ਗਲਾਸ ਫਰੀ ਤੇ ਇੱਕ ਹੈੱਡਫੋਨ ਦਿੱਤੇ ਜਾਣਗੇ ਉਹਨਾਂ ਨੂੰ, ਜਿਹੜਾ ਬੰਦਾ ਦਸ ਗਰੁੱਪਾਂ 'ਚ ਸ਼ੇਅਰ ਕਰੂਗਾ ਵੀਡੀਓ। ਛੇ ਮਹੀਨਿਆਂ ਦੀ ਇਹਨਾਂ ਦੀ ਫੁੱਲ ਗਾਰੰਟੀ ਹੈ ਜੀ, ਰੇਟ ਤਿੰਨ ਸੌ ਰੁਪਈਆ ਹੈ।
ਤਿੰਨ ਸੌ ਰੁਪਈਆਂ ਦੇ ਵਿੱਚ ਬੋਟ ਦੇ ਜੀ ਉਹ ਰੋਕੜ ਵਾਲੇ।
ਹਾਂਜੀ ਹਾਂਜੀ, ਬੋਰਡ ਦੇ ਛੇ, ਹਾਂਜੀ ਹਾਂਜੀ, ਛੇ ਮਹੀਨਿਆਂ ਦੀ ਫੁੱਲ ਗਾਰੰਟੀ ਹੈ ਜੀ ਇਹਨਾਂ ਦੀ।
ਛੇ ਮਹੀਨਿਆਂ ਦੀ ਗਾਰੰਟੀ।
ਆਪਣੇ ਕੋਲੇ ਟੱਚ ਨੇ ਜੀ ਲੋਹੀਆ ਕੰਪਨੀ ਦੀਆਂ।
ਲੋਹੀਆ ਕੰਪਨੀ ਦੀਆਂ ਨੇ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਓਰੀਜਨਲ ਹੁੰਦੀਆਂ ਨੇ ਜੀ ਟੱਚਾਂ।
ਜੀਨੀਅਨ ਵਾਲੀਆਂ ਨੇ ਜੀ।
ਹਾਂਜੀ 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 ਹਾਂਜੀ, ਬਿਲਕੁਲ। ਇਹ ਨਹੀਂ ਹੈਗਾ ਜੀ ਵੀ ਖਰਾਬ ਹੋ ਜੂਗੀ ਜਾਂ ਮੜੇ ਆਪਣਾ ਸੈੱਟ ਗਿਰ ਗਿਆ ਜਾਂ ਟੁੱਟ ਜੂਗੀ, ਇਹ ਜੀ ਕੋਈ ਗੱਲ ਨਹੀਂ। ਆਪਾਂ ਬਾਹਰੋਂ ਨਹੀਂ ਕਰਾਉਂਦੇ ਹੈਗੇ, ਆਪਾਂ ਆਪ ਕੰਮ ਕਰਦੇ ਹਾਂ ਜੀ। ਟੱਚਾਂ ਫੋਲਡਰਾਂ ਦਾ ਆਪਾਂ ਆਪ ਟੱਚ ਬਣਾ ਕੇ ਫਿਰ ਲਾਉਂਦੇ ਹਾਂ ਜੀ। ਵਧੀਆ ਆਪਣੇ ਕੋਲ ਓਰੀਜਨਲ ਹੁੰਦੀਆਂ ਨੇ ਜੀ ਬਿਲਕੁਲ ਟੱਚਾਂ।
ਇਹ ਟੱਚ ਵਾਲਾ ਹੋਈ ਮਸ਼ੀਨ।
ਹਾਂ ਹਾਂ, ਇਹ ਟੱਚ ਲਾਉਣ ਵਾਲੀ ਸਪੈਸ਼ਲ ਮਸ਼ੀਨ ਹੈ ਜੀ ਆਪਣੇ ਕੋਲ।
ਇਹ ਮਤਲਬ
ਤੇ ਆਪਣਾ ਐਡਰੈਸ ਆ ਗਿਆ ਜੀ ਪਿੰਡ ਕੁਲਰੀਆਂ, ਥਾਣੇ ਕੇ ਬਿਲਕੁਲ ਜਿਹੜੀ ਚੌਂਕੀ ਹੈ, ਚੌਂਕੀ ਵਾਲੀ ਗਲੀ ਕੇ ਬਿਲਕੁਲ ਸਾਹਮਣੇ, ਤੇ ਸਿੰਘ ਸਟੂਡੀਓ ਦੇ ਨਾਲ ਲੱਗਦੀ ਦੁਕਾਨ ਹੈ ਜੀ ਲੱਖਾ ਟੈਲੀਕਾਮ।
ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਲੱਖਾ ਟੈਲੀਕੋਮ, ਜਿਨ੍ਹਾਂ ਦਾ ਤੁਹਾਨੂੰ ਅੱਜ ਆਪਾਂ ਬਲੌਗ ਦਿਖਾਉਣ ਜਾ ਰਹੇ ਹਾਂ, ਜੋ ਕਿ ਨਵੇਂ ਤੇ ਪੁਰਾਣੇ ਮੋਬਾਈਲ ਰਿਪੇਅਰ ਕਰਕੇ ਦਿੰਦੇ ਨੇ। ਤੇ ਆਜੋ ਤੁਹਾਨੂੰ ਆਪਾਂ ਅੱਗੇ ਲੈ ਕੇ ਚੱਲਦੇ ਹਾਂ। ਹਾਂ ਵੀ ਦੋਸਤੋ ਨਮਸਕਾਰ, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਲੱਖਾ ਮੋਬਾਈਲ ਰਿਪੇਅਰ ਦੇ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ। ਨਮਸਕਾਰ ਬਾਈ ਜੀ, ਹੋ ਠੀਕ ਹੋ ਜੀ?
ਨਮਸਕਾਰ ਬਾਈ ਜੀ। ਹਾਂ, ਠੀਕ ਠਾਕ, ਵਧੀਆ, ਤੁਸੀਂ ਦੱਸੋ?
ਵਧੀਆ ਜੀ ਬਾਈ, ਵਧੀਆ ਜੀ।
ਹੋਰ
ਆਪਣਾ ਕਿਵੇਂ ਕੀ ਸਿਸਟਮ ਹੈ ਵੀਰੇ ਆਪਣਾ?
ਆਪਣਾ ਵੀਰੇ ਰਿਪੇਅਰ ਦਾ ਕੰਮ ਹੈ, ਹਰ ਤਰ੍ਹਾਂ ਦੇ ਮੋਬਾਇਲ ਰਿਪੇਅਰ, ਜਿਹੜਾ ਮਰਜ਼ੀ ਹੋਵੇ, Samsung, Oppo, Vivo, full repair, touch ਫੋਲਡਰਾਂ ਫੋਲਡਰਾਂ ਦਾ ਕੰਮ ਹੈ ਵਧੀਆ। ਤੇ ਆਪਾਂ ਅੱਧੇ ਘੰਟੇ 'ਚ ਟੱਚ ਲਾ ਕੇ ਦੇ ਦਿੰਦੇ ਹਾਂ ਅਗਲੇ ਨੂੰ ਲਗਾਤਾਰ ਹੀ ਜੀ।
ਅਗਰ ਲਗਾਤਾਰ ਹੀ
ਜਾਂ ਮੈਕ ਆ ਗਏ, ਸਪੀਕਰ, ਅੱਧੇ ਪੌਣੇ ਘੰਟੇ 'ਚ ਸੈੱਟ ਬਿਲਕੁਲ ਤਿਆਰ ਹੋ ਜਾਂਦਾ। ਜਾਂ ਵਾਟਰ ਡੈਮੇਜ ਵਾਲਾ ਹੋਵੇ ਜਾਂ ਕੋਈ ਵੀ ਹੋਵੇ, ਸਾਡੇ ਕੋਲ ਪੂਰੀ ਮੰਨ ਲਓ ਵੀ ਰਿਪੇਅਰ ਦੀ ਫੁੱਲ ਹੀ ਗਰੰਟੀ ਹੈ ਸਾਡੀ। ਵਧੀਆ।
ਕਿੰਨੇ ਟਾਈਮ ਦੀ ਗਾਰੰਟੀ ਹੁੰਦੀ ਜੀ? ਕੀ ਇਹਨਾਂ ਦਾ ਸਿਸਟਮ ਹੁੰਦਾ ਉਹ?
ਦੇਖੋ ਜੀ, ਗੱਲ ਐ ਹੁੰਦੀ ਹੈ ਕਿ ਰਿਪੇਅਰ ਦੀ ਵੈਸੇ ਤਾਂ ਕੋਈ ਗਰੰਟੀ ਨਹੀਂ ਹੁੰਦੀ ਹੈਗੀ, ਜਾਂ ਦੋ ਚਾਰ ਦਿਨਾਂ 'ਚ ਜਾਂ ਕੋਈ ਵਾਟਰ ਡੈਮੇਜ ਵਾਲਾ ਸੈੱਟ ਹੁੰਦਾ ਵੀ ਜਾਂ ਖਰਾਬ ਹੁੰਦਾ ਵੀ ਦੋ ਚਾਰ ਦਿਨਾਂ 'ਚ, ਬਾਅਦ 'ਚ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਫਰੀ ਕਰਕੇ ਦਿੰਦੇ ਹਾਂ ਅਸੀਂ। ਇਹ ਜੀ ਕੋਈ ਗੱਲ, ਹਾਂਜੀ, ਇਹ ਜੀ ਕੋਈ ਗੱਲ।
ਅੱਛਾ ਜੀ, ਮਤਲਬ ਤੁਹਾਡੇ ਵੱਲੋਂ ਗਾਰੰਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਾਡੇ ਵੱਲੋਂ ਫੁੱਲ ਗਰੰਟੀ ਹੋਊਗੀ। ਐ ਨਹੀਂ ਹੋਊਗਾ ਵੀ ਅੱਜ ਰਿਪੇਅਰ ਕਰਤਾ ਤੇ ਕੱਲ੍ਹ ਨੂੰ ਬੰਦ ਹੋ ਜਾਊਗਾ, ਐ ਨਹੀਂ ਹੋਊਗਾ।
ਠੀਕ ਹੈ ਜੀ,
ਅਸੀਂ ਫੁੱਲ ਰਿਪੇਅਰ ਕਰਦੇ ਹਾਂ, ਵਧੀਆ ਸਟੈਂਡਰਡ।
ਠੀਕ ਹੈ ਜੀ।
ਹਾਂ, ਤੁਹਾਨੂੰ ਮੈਂ ਦਿਖਾ ਦਿੰਦਾ, ਆਪਣੇ ਕੋਲ ਵਧੀਆ ਟੱਚਾਂ ਹੁੰਦੀਆਂ ਨੇ ਜੀ। ਆਪਣੇ ਆਪਣੇ ਕੋਲੇ ਟੱਚ ਨੇ ਜੀ ਲੋਹੀਆ ਕੰਪਨੀ ਦੀਆਂ।
ਲੋਹੀਆ ਕੰਪਨੀ ਦੀਆਂ ਨੇ ਜੀ,
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਓਰੀਜਨਲ ਹੁੰਦੀਆਂ ਨੇ ਜੀ ਟੱਚਾਂ।
ਜੀਨੀਅਨ ਵਾਲੀਆਂ ਨੇ ਜੀ।
ਹਾਂਜੀ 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 ਹਾਂਜੀ, ਬਿਲਕੁਲ। ਇਹ ਨਹੀਂ ਹੈਗਾ ਜੀ ਵੀ ਖਰਾਬ ਹੋ ਜੂਗੀ ਜਾਂ ਮੜੇ ਆਪਣਾ ਸੈੱਟ ਗਿਰ ਗਿਆ ਜਾਂ ਟੁੱਟ ਜੂਗੀ, ਇਹ ਜੀ ਕੋਈ ਗੱਲ ਨਹੀਂ ਹੁੰਦੀ। ਵਧੀਆ ਕੁਆਲਿਟੀ ਦੀ ਹੁੰਦੀਆਂ ਨੇ, ਲੋਹੀਆ ਕੰਪਨੀ ਦੀਆਂ ਹੁੰਦੀਆਂ ਨੇ ਜੀ, ਓਰੀਜਨਲ ਹੁੰਦੀਆਂ ਨੇ ਜੀ।
ਇਹ ਆਪਣੇ ਕੋਲ ਸਾਰੇ ਮੋਬਾਈਲ ਦੀਆਂ ਨੇ ਜੀ, ਹਾਰਡ ਨੇ ਜੀ ਪੂਰੀਆਂ।
ਹਾਂਜੀ ਹਾਂਜੀ ਹਾਂਜੀ, ਸਾਰੇ ਮਾਡਲਾਂ ਦੀ ਹੁੰਦੀਆਂ ਨੇ। ਆਹ ਦੇਖੋ ਜੀ। ਹਾਂਜੀ ਹਾਂਜੀ ਹਾਂਜੀ, ਐ ਟੁੱਟਦੀਆਂ ਨਹੀਂ ਹੈਗੀਆਂ ਜੀ ਵੀ ਐ ਮਾਰਦੀ ਨਾਲ ਵੀ ਨਾਲੇ ਨਾਲ ਟੁੱਟ ਗਈਆਂ, ਐ ਟੁੱਟਣ ਵਾਲੀ ਕੋਈ ਨਹੀਂ ਹੁੰਦੀ ਹੈਗੀ। ਠੀਕ ਹੈ ਜੀ।
ਫੁੱਲ ਵਧੀਆ ਵਾਲੀ ਹੁੰਦੀ ਹੈ ਜੀ, ਜੋ ਇਹ ਕੰਪਨੀ ਸਟੈਂਡਰਡ ਦੀ ਕੰਪਨੀ ਨਾਲ ਜੀ ਬਿਲਕੁਲ ਤੇ ਵਧੀਆ ਹੁੰਦੀ ਹੈ। ਤੇ ਆਪਣੇ ਕੋਲ ਫੋਲਡਰ ਹੁੰਦੇ ਨੇ ਜੀ ਵਧੀਆ ਵਾਲੇ, ਜਿਵੇਂ ਕਿ ਇਹ ਵੀ ਹੁਣ ਤੇ ਆਪਣੇ ਕੋਲੇ ਫੋਲਡਰ ਨੇ ਵਧੀਆ।
ਵਧੀਆ ਓਰੀਜਨਲ ਫੋਲਡਰ ਨੇ ਜੀ।
ਹਾਂ ਜਮਾ, ਹਾਂ, ਓਰੀਜਨਲ ਹੁੰਦੇ ਨੇ ਜੀ।
ਇਹ ਚੜਾਇਆ ਹੋਇਆ ਜੀ?
ਹਾਂ, ਇਹ ਆਪਣਾ ਲਾਇਆ ਹੋਇਆ ਫੋਲਡਰ ਹੈ।
ਮਤਲਬ ਓਲਡ ਫੋਲਡਰ ਵੀ ਹੁੰਦੇ ਨੇ ਜੀ ਕਿ ਸਾਰੇ ਨਵੀਂ?
ਹਾਂ ਹਾਂ, ਸਾਰੇ ਨਵੇਂ ਹੁੰਦੇ ਨੇ ਜੀ ਆਪਣੇ ਕੋਲੇ, ਵਧੀਆ ਹੁੰਦੇ ਨੇ ਜਮਾ ਓਰੀਜਨਲ।
ਅੱਛਾ ਜੀ। ਕੀ ਰੇਂਜ 'ਚ ਹੁੰਦੇ ਨੇ ਜੀ ਇਹ?
ਇਹ ਸੈੱਟ ਦੇਖ ਕੇ ਹੁੰਦੇ ਜੀ, ਸੈੱਟ ਦੀ ਕੁਆਲਿਟੀ ਦੇਖ ਵੀ ਕਿਹੜਾ ਸੈੱਟ ਹੈ, ਕਿਹੜੀ ਕੰਪਨੀ ਹੈ ਤੇ ਕਿ ਕਿੰਨੇ ਕੁ ਅਗਲੇ ਦਾ ਬਜਟ ਦੇਖ ਕੇ ਲੱਗਦਾ। ਦੇਸੀ ਵੀ ਰੱਖਦੇ ਆ, ਓਰੀਜਨਲ ਵੀ ਹੁੰਦੇ ਨੇ ਜੀ।
ਦੇਸੀ ਤੇ ਓਰੀਜਨਲ ਦੋਨੇ ਨੇ ਜੀ ਆਪਣੇ ਕੋਲੇ?
ਦੋਨੇ ਕੋਲੇ ਹੁੰਦੇ ਨੇ ਜੀ ਦੇਸੀ।
ਜੇ ਹੈਗੇ ਨੇ ਤਾਂ ਜੀ ਦਿਖਾ ਦਿਓ ਮਾੜਾ ਜਿਹਾ ਦੇਸੀ ਤੇ
ਹਾਂ, ਇਹ ਨਹੀਂ, ਦੇਸੀ ਨਹੀਂ, ਇਸ ਟਾਈਮ ਓਰੀਜਨਲ ਨੇ ਜੀ, ਬਿਲਕੁਲ ਨਾਲ ਦੇ ਜੀ, ਵਧੀਆ।
ਓਰੀਜਨਲ ਦਿਖਾ ਦਿਓ ਜੀ।
ਹਾਂ ਹਾਂ। ਡੀ ਗਲਾਸ ਹੁੰਦੇ ਨੇ ਜੀ ਵਧੀਆ ਵਾਲੇ ਬਿਲਕੁਲ।
ਉਹ ਹਾਰਡ ਗਲਾਸ ਸੀ?
ਹਾਂ ਹਾਂ ਹਾਂ, ਹਾਰਡ ਗਲਾਸ ਤੇ ਡੀ ਗਲਾਸ ਬੋਲਦੇ ਨੇ ਉਹਨਾਂ ਨੂੰ, ਵਧੀਆ। ਆਪਣੇ ਕੋਲੇ ਇਹ ਡੀ ਗਲਾਸ ਹੁੰਦੇ ਨੇ ਜੀ ਲਾਉਣ ਵਾਲੇ, ਇਹ ਵਧੀਆ ਹੁੰਦੇ ਨੇ ਤੇ ਹਾਰਡ ਗਲਾਸ ਨੇ ਜੀ ਪੂਰੇ।
ਮਤਲਬ ਹਾਰਡ ਗਲਾਸ ਨਹੀਂ ਪੂਰੇ। ਇਹ ਕੀ ਪ੍ਰਾਈਸ ਹੈ ਜੀ ਇਹਨਾਂ ਦਾ?
ਇਹਨਾਂ ਦਾ ਆਪਾਂ ਲਾ ਕੇ ਦਿੰਦੇ ਹਾਂ ਜੀ ਅੱਸੀ ਰੁਪਈਆਂ ਦਾ।
ਅੱਛਾ, ਲਾ ਕੇ ਦਿੰਦੇ ਹੋ ਜੀ?
ਲਾ ਕੇ ਦਿੰਦੇ ਹਾਂ ਜੀ ਅੱਸੀ ਰੁਪਈਆਂ ਦਾ, ਬਿਲਕੁਲ ਲਾ ਕੇ ਦੇ ਦਿੰਦੇ ਹਾਂ ਕਸਟਮਰ ਨੂੰ। ਤੇ ਵਧੀਆ ਕੁਆਲਿਟੀ ਦੇ, ਐ ਨਹੀਂ ਹੈਗੇ ਵੀ ਕੋਈ ਬੇਕਾਰ ਨੇ ਜਾਂ ਨਹੀਂ, ਹਲਕੇ ਨਹੀਂ ਹੈਗੇ, ਫੁੱਲ ਵਧੀਆ ਗਲਾਸ ਨੇ ਇਹ।
ਮਤਲਬ ਪਾਣੀ ਪੂਣੀ ਜੇ ਪੈ ਜੇ ਚੱਲੀ ਜਾਂਦੇ ਨੇ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਚੱਲਦੇ ਨੇ। ਐ ਨਹੀਂ ਐ ਨਹੀਂ ਵੀ ਉੱਤਰ ਜਾਣਗੇ ਛੇਤੀ, ਜਲਦੀ ਨਹੀਂ ਟੁੱਟਦੇ ਨਹੀਂ ਹੈਗੇ ਤੇ ਜਲਦੀ ਉਤਰਦੇ ਵੀ ਨਹੀਂ ਹੈਗੇ।
ਇੱਕ ਜਿਹੜੇ ਜੀ ਅੱਜ ਕੱਲ੍ਹ ਉਹ ਦੂਜੇ ਆ ਰਹੇ ਨੇ ਜੀ, ਮਤਲਬ ਮੈਕ
ਕਿਹੜੇ ਜੀ? ਮੈਂ ਮੈਂ ਆਪਣੇ ਕੋਲੇ ਜੀ ਇੱਕ ਬੋਟ ਦੇ ਏਅਰਫੋਨ ਹੁੰਦੇ ਨੇ ਜੀ ਇਹ। ਏਅਰਫੋਨ, ਹਾਂ, ਏਅਰਪੋਡ ਹੁੰਦੇ ਨੇ ਤੇ ਛੇ ਮਹੀਨਿਆਂ ਦੀ ਇਹਨਾਂ ਦੀ ਫੁੱਲ ਗਾਰੰਟੀ ਹੈ ਜੀ।
ਈਅਰਫੋਨ ਜੀ?
ਰੇਟ ਤਿੰਨ ਸੌ ਰੁਪਈਆ ਹੈ।
ਤਿੰਨ ਸੌ ਰੁਪਈਆਂ ਦੇ ਵਿੱਚ ਬੋਟ ਦੇ ਜੀ, ਉਹ ਰੋਕੜ ਵਾਲੇ।
ਹਾਂ- ਹਾਂਜੀ ਹਾਂਜੀ, ਬੋਟ ਦੇ ਛੇ, ਹਾਂਜੀ ਹਾਂਜੀ, ਛੇ ਮਹੀਨਿਆਂ ਦੀ ਫੁੱਲ ਗਾਰੰਟੀ ਹੈ ਜੀ ਇਹਨਾਂ ਦੀ।
ਛੇ ਮਹੀਨਿਆਂ ਦੀ ਗਾਰੰਟੀ ਜੀ।
ਹਾਂ ਹਾਂਜੀ, ਫੁੱਲ ਗਾਰੰਟੀ ਹੈ ਜੀ। ਬੈਟਰੀ ਪੱਖੋਂ ਉਹ ਵੀ ਖਰਾਬ ਨਹੀਂ ਹੁੰਦੇ ਜੀ ਜਲਦੀ।
ਬੈਟਰੀ ਬੈਕਅਪ ਕਿੰਨਾ ਕੁ ਹੈ ਜੀ ਇਹਨਾਂ ਦਾ?
ਬਹੁਤ ਇਹਨਾਂ ਦਾ ਬਾਈ ਬਾਈ ਤੇਈ ਤੇਈ ਘੰਟੇ ਦਾ ਬੈਕਅਪ ਹੁੰਦਾ ਜੀ।
ਬਾਈ ਬਾਈ ਤੇਈ ਘੰਟਿਆਂ ਦਾ ਬੈਕਅਪ ਜੀ।
ਹਾਂਜੀ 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 ਹਾਂਜੀ।
ਓਰੀਜਨਲ ਵਾਲੇ ਨੇ ਜੀ ਇਹ ਵੀ, ਜੀਨੀਅਨ ਵਾਲੇ?
ਔਰ ਹਾਂਜੀ, ਓਰੀਜਨਲ ਨੇ ਜੀ ਬੋਟ ਕੰਪਨੀ ਦੇ।
ਬੋਟ ਕੰਪਨੀ ਵੀ ਵਧੀਆ ਜੀ, ਪੂਰੀ ਟੌਪ ਦੀ ਕੰਪਨੀ ਹੈ।
ਹਾਂ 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 ਹਾਂ, ਟੌਪ ਦੀ ਕੁਆਲਿਟੀ ਦੀ ਨੇ ਹੁੰਦੇ ਨੇ ਤੇ ਵਨ ਪਲੱਸ ਦੇ ਮਿਲ ਜਾਣਗੇ ਆਪਣੇ ਕੋਲੇ ਚਾਰ ਸੌ।
ਵਨ ਪਲੱਸ ਦੇ ਵੀ ਨਹੀਂ ਜੀ ਆਪਣੇ ਕੋਲੇ?
ਹਾਂਜੀ ਹਾਂਜੀ, ਚਾਰ ਸੌ, ਹਾਂ, ਓਰੀਜਨਲ ਨੇ ਜੀ, ਚਾਰ ਸੌ ਰੁਪਈਆਂ ਦੇ ਵਨ ਪਲੱਸ ਦੇ ਨੇ।
ਰੀਅਲਮੀ
ਠੀਕ ਹੈ। ਏਅਰਫੋਨ ਹੁੰਦੇ ਨੇ ਜੀ ਬੋਟ ਕੰਪਨੀ ਦੇ ਆਪਣੇ ਕੋਲੇ ਓਰੀਜਨਲ।
ਬੋਟ ਕੰਪਨੀ ਦੇ ਈਅਰ ਵਾਇਰਡ ਵਾਲੇ ਈਅਰਫੋਨ ਵੀ ਨੇ ਜੀ?
ਹਾਂ ਹਾਂਜੀ ਹਾਂਜੀ ਹਾਂਜੀ, ਬਾਹਰ ਵਾਲੇ ਹੁੰਦੇ ਨੇ ਇਹ। ਇਹ ਓਰੀਜਨਲ ਨੇ ਜੀ।
ਓਰੀਜਨਲ ਵਾਲੇ ਜੀ?
ਓਰੀਜਨਲ ਨੇ, ਹਾਂਜੀ, ਬੋਟ ਕੰਪਨੀ ਦੇ।
ਇਹਨਾਂ ਦੀ ਕੀ ਗਾਰੰਟੀ ਵਾਰੰਟੀ ਹੈ ਜੀ, ਪ੍ਰਾਈਸ?
ਇਹਨਾਂ ਦਾ ਸੌ ਰੁਪਏ ਜੀ ਰੇਟ ਹੈ ਇਹਨਾਂ ਦਾ।
ਸੌ ਰੁਪਈਆਂ ਦੇ ਜੀ?
ਹਾਂਜੀ ਹਾਂਜੀ, ਓਰੀਜਨਲ ਨੇ ਜੀ। ਕਾਪੀ ਬਥੇਰੇ ਆਉਂਦੇ ਨੇ ਪਰ ਆਪਣੇ ਕੋਲੇ ਓਰੀਜਨਲ ਮਿਲਣਗੇ ਜੀ ਸੌ ਰੁਪਈਆਂ ਦੇ ਵਿੱਚ।
ਸਿਰਫ ਸੌ ਰੁਪਈਆਂ ਦੇ ਵਿੱਚ ਜੀ ਆਹ ਹੈੱਡਫੋਨ।
ਦੇ ਹਾਂਜੀ ਬਿਲ ਹਾਂਜੀ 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 ਹਾਂਜੀ, ਦੇਸ ਕੋਲੇ ਓਰੀਜਨਲ ਮਿਲਣਗੇ ਬਿਲਕੁਲ।
ਪੰਜਾਹ ਵਾਲੇ ਵੀ ਨਹੀਂ ਜੀ ਆਪਣੇ ਕੋਲੇ?
ਹਾਂਜੀ, ਕੋਈ ਪੰਜਾਹ ਵਾਲੇ ਵੀ ਨੇ ਆਪਣੇ।
ਦੇਸੀ ਵੀ ਨਹੀਂ, ਉਹ ਵੀ ਦਿਖਾ ਦਿਓ ਜੀ ਹੁਣ।
ਹਾਂਜੀ ਹਾਂਜੀ, ਆਪਣੇ ਕੋਲੇ ਪੰਜਾਹ ਵਾਲੇ ਵੀ ਪਏ ਨੇ ਜੀ। ਪੰਜਾਹ ਵਾਲੀ ਵਰਾਇਟੀ ਵੀ ਆਪਣੇ ਕੋਲੇ ਮਿਲ ਜੂਗੀ ਜੀ।
ਪੰਜਾਹ ਵਾਲੇ ਵੀ ਮਿਲ ਜਾਣਗੇ ਜੀ ਆਪਣੇ ਕੋਲ।
ਇਹ ਪੰਜਾਹ ਵਾਲੇ ਨੇ ਜੀ।
ਇਹ ਪੰਜਾਹ ਵਾਲੇ ਨੇ ਜੀ, ਇਹ ਦੇਸੀ ਹੁੰਦੇ ਨੇ, ਇਹ ਪੰਜਾਹ ਵਾਲੇ ਨੇ ਜੀ।
ਆਹ ਵਾਲੇ ਪੰਜਾਹ ਦੇ ਨੇ ਜੀ, ਆਹ ਵਾਲੇ ਸੌ ਰੁਪਈਏ ਦੇ ਨੇ।
ਇਹ ਆਹ ਸੌ ਰੁਪਏ ਦੇ ਨੇ। ਇਹ ਬੋਟ ਕੰਪਨੀ ਦੇ ਨੇ ਜੀ।
ਬੋਟ ਕੰਪਨੀ ਦੇ ਨੇ।
ਹਾਂਜੀ, ਆਹ ਦੇਸੀ ਕੰਪਨੀਆਂ ਦੇ ਆ ਗਏ, ਆਹ ਵੀ ਦੇਸੀ ਨੇ ਜੀ।
ਇਹ ਮਤਲਬ ਆਪਣੀ ਦੇਸੀ ਆ ਗਏ ਜੀ। ਇਹ ਤਾਂ ਦੇਸੀ ਪੰਜਾਹ ਵਾਲੇ ਹੋ ਗਏ ਜੀ।
ਹਾਂ ਹਾਂ, ਪੰਜਾਹ ਰੁਪਈਆ ਵਾਲੇ ਰੀਜਨਲ ਕੰਪਨੀ ਨਹੀਂ, ਸੌ ਰੁਪਈਆ ਨੇ ਜੀ, ਬੋਟ ਕੰਪਨੀ ਦੇ ਸੌ ਰੁਪਈਆ ਦੇ ਨੇ ਜੀ।
ਇਹ ਆਪਣੇ ਜਿਹੜੇ ਬੋਟ ਰੀਜਨਲ ਕੰਪਨੀ ਹੈ, ਇਹ ਪੰਜਾਹ ਰੁਪਈਏ ਦੇ ਨੇ ਜੀ। ਅੱਛਾ, ਬੋਟ ਕੰਪਨੀ ਦੇ ਸੌ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਆਪਣੇ ਕੋਲੇ ਟੱਚ ਲਾਉਣ ਵਾਲੇ, ਇਹ ਮੈਂ ਦਿੱਲੀ ਤੋਂ ਮੰਗਵਾਈ ਹੋਈ ਹੈ ਜੀ, ਸਪੈਸ਼ਲ ਦਿੱਲੀ ਤੋਂ ਮੰਗਵਾਈ ਹੋਈ ਹੈ ਜੀ।
ਮਿਲਦੀ ਹੈ ਜੀ। ਸਪੈਸ਼ਲ ਦਿੱਲੀ ਤੋਂ ਮੰਗਾਈ ਜੀ। ਅੱਛਾ ਜੀ।
ਹਾਂਜੀ,
ਇਹ ਕਿੰਨੇ ਕੁ ਟਾਈਮ ਦਾ ਪ੍ਰੋਸੈਸ ਹੁੰਦਾ ਜੀ ਮਸ਼ੀਨ 'ਚ?
ਮਸ਼ੀਨ 'ਚ ਦਸ ਕੁ ਮਿੰਟਾਂ ਦਾ ਪ੍ਰੋਸੈਸ ਹੁੰਦਾ ਜੀ।
ਦਸ ਮਿੰਟਾਂ 'ਚ ਫੋਲਡਰ ਇਹ ਆ ਆਪਣਾ ਸਾਰਾ ਸਮਾਨ ਲਾ ਕੇ ਦੇ ਦਿੰਦੀ ਹੈ ਜੀ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਹਾਂ ਲਾ ਕੇ ਦੇ ਦਿੰਦੇ ਆ ਜੀ, ਬਸ ਤਿਆਰ ਕਰ ਦਿੰਦੇ ਆ ਦਸ ਮਿੰਟਾਂ ਦੇ ਅੰਦਰ ਅੰਦਰ, ਦਸ ਮਿੰਟ।
ਦਸ ਮਿੰਟਾਂ ਦੇ ਅੰਦਰ ਤੁਸੀਂ ਫੋਲਡਰ ਤੇ ਟੱਚ ਲਾ ਕੇ ਦੇ ਦਿੰਦੇ ਹੋ ਜੀ।
ਹਾਂ, ਟੱਚ ਲਾ ਕੇ ਦੇ ਦਿੰਦੇ, ਲਾ ਕੇ ਦੇ ਦਿੰਦੇ ਆ ਜੀ।
ਮਤਲਬ ਨਾਲ ਦੀ ਨਾਲ ਪ੍ਰੋਸੈਸ ਹੈ ਜੀ, ਬੰਦੇ ਨੂੰ ਵੇਟ ਨਹੀਂ ਕਰਨੀ ਪੈਂਦੀ ਜੀ।
ਹਾਂ, ਨਾਲ ਹੀ ਨਾਲੇ ਜੀ, ਬਿਲਕੁਲ ਵੇਟ ਨਹੀਂ ਕਰਨਾ ਪਊਗਾ ਜੀ ਕਿਸੇ ਨੂੰ ਵੀ।
ਮਾੜਾ ਜਿਹਾ ਬੋਲ ਦਿਓ ਜੀ ਇਹ 'ਚ ਵੀ।
ਇੱਕ ਮਿੰਟ, ਮੈਂ ਮਾੜਾ ਜਿਹਾ ਚੈੱਕ ਕਰ ਦੂੰ। ਵਧੀਆ ਸ਼ੋਰਟ ਹੈ, ਸ਼ੋਰਟ ਹੈ, ਵਾਟਰ ਡੈਮੇਜ ਹੈ ਤੇਰਾ।
ਹੂੰ ਡੈਡ ਹੈ।
ਹੂੰ ਹਾਂ,
ਹੈਂ, ਠੀਕ ਹੈ, ਲੈ ਫੜਾ ਦੇ ਮੈਨੂੰ।
ਡੈਡ ਹੈ ਸੈੱਟ ਤੇਰਾ।
ਬਸ ਫਿਰ ਆਪਾਂ ਹੀ ਮੋੜ ਦਿੰਦੇ ਹਾਂ ਇਹਨੂੰ।
ਉਹ तो जाएगा यार, हो जाएगा।
ਹੈਂ? ਅੱਛਾ, ਕਿੰਨੇ ਰੁਪਏ ਲੱਗੇਂਗੇ?
हाँ, इस पर डेढ़ सौ रुपये खर्चा आ जाएगा, ओके हो जाएगा।
ਜਮਾ ਓਕੇ ਹੋ ਜਾਏਗਾ। ਤੇ ਉਹ ਬੈਟਰੀ ਓਕੇ ਹੈ? ਬੈਟਰੀ ਚੈੱਕ ਕਰ।
हाँ, बैटरी सही है।
ਸਹੀ ਹੈ, ਫਿਰ ਕਰ ਦੇ।
हम्म बस ठीक है, ले जी हूँ ਅੱਧੇ ਘੰਟੇ ਮੈਂ ਕਰ ਦੂੰ,
ਬਸ ਠੀਕ ਹੈ, ਜਮੀ ਓਕੇ ਲਾ ਦੇ।
ਕੋਈ ਗੱਲ ਨਹੀਂ।
ਚਾਰ ਚੂਰ ਦੇਖ ਲਈ।
ਠੀਕ ਹੈ ਜੀ। ਆਪਣੇ ਕੋਲ ਕਸਟਮਰ ਪਹੁੰਚੇ ਨੇ ਜੀ, ਆਪਣੇ ਕਸਟਮਰ ਆਏ ਨੇ ਜੀ ਸੈਮਸੰਗ ਦਾ ਫੋਨ ਲੈ ਕੇ, ਵਾਟਰ ਡੈਮੇਜ ਹੈ। ਹੁਣ ਇਹਨੂੰ ਚੈੱਕ, ਹਾਂ ਹਾਂ, ਵਾਟਰ ਡੈਮੇਜ ਹੈ ਜੀ।
ਵਾਟਰ ਡੈਮੇਜ ਹੈ ਜੀ ਇਹ ਫੋਨ।
ਹੁਣ ਆਪਾਂ ਇਹਨਾਂ ਨੂੰ ਇਹ ਮਸ਼ੀਨ ਨਾਲ ਮੀਟਰ ਦੇਖ ਕੇ ਦੱਸਦੇ ਨੇ ਵੀ ਸ਼ੋਰਟ ਦੱਸ ਰਿਹਾ ਕਿ ਵਾਟਰ ਡੈਮੇਜ ਹੈ।
ਇਹ ਪਤਾ ਕਿਵੇਂ ਲੱਗਦਾ ਜੀ? ਇਹ ਮਸ਼ੀਨ ਸ਼ਾਰਟ ਦੇਖ ਕੇ ਦੱਸਦਾ ਵੀ ਵਾਟਰ ਡੈਮੇਜ ਹੈ ਜਾਂ ਕੀ ਪ੍ਰੋਬਲਮ ਹੈ।
ਹਾਂ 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 ਹਾਂ, ਮੀਟਰ ਨਾਲ ਚੈੱਕ ਚੈੱਕ ਕੀਤਾ ਜੀ ਮੀਟਰ ਨਾਲ, ਅਤੇ ਇਹ ਵਾਟਰ ਡੈਮੇਜ ਦੱਸ ਰਹੀ ਹੈ ਮਸ਼ੀਨ ਵੀ ਵਾਟਰ ਡੈਮੇਜ ਹੈ।
ਅੱਛਾ ਜੀ। ਹਾਂਜੀ।
ਅਤੇ ਆਪਾਂ ਹੁਣ ਖੋਲ੍ਹਦੇ ਹਾਂ ਇਹਨੂੰ, ਖੋਲ੍ਹ ਕੇ ਚੈੱਕ ਕਰਾਂਗੇ ਵੀ ਕਿੰਨਾ ਕੁ ਹੈਗਾ, ਕਿੰਨਾ ਕੁ ਨਹੀਂ। ਦੇਖਦੇ ਹਾਂ ਜੀ ਵੀ ਕੀ ਕਿਵੇਂ ਕਰ, ਦੇਖਦੇ ਹਾਂ ਇਹਨਾਂ ਨੂੰ ਕਿੰਨਾ ਕੁ ਟਾਈਮ ਲੱਗਦਾ ਇਹਦੇ।
ਖੋਲ੍ਹਣ ਲੱਗੇ ਆ ਜੀ ਇਹਨੂੰ, ਅਤੇ ਬਾਕੀ ਆਪਾਂ ਚੈੱਕ ਕਰਦੇ ਹਾਂ ਮੀਟਰ ਨਾਲ।
ਇਹ ਜਿਹੜੀ ਚੀਜ਼ ਹੁਣ ਆਪਾਂ ਕੱਢੀ ਹੈ ਜੀ, ਆਹ ਚੀਜ਼ ਦਾ ਕੀ ਨਾਮ ਹੈ ਜੀ ਇਹਦਾ?
ਇਹ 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 ਬੋਰਡ ਹੁੰਦਾ ਜੀ, ਇਹ ਪਲੇਟ ਹੁੰਦੀ ਹੈ ਪੂਰੀ, ਇਹ ਸੈੱਟ ਹੁੰਦਾ, ਇਹ ਬੋਡੀ ਹੁੰਦੀ ਹੈ।
ਅੱਛਾ ਜੀ, ਉਹ ਸਾਰੀ ਬੋਡੀ ਹੈ ਜੀ, ਸਿਰਫ ਆਹ ਪਲੇਟ ਦਾ ਕੰਮ ਹੁੰਦਾ ਜੀ।
ਹਾਂ, ਇਹ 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 ਪਲੇਟ ਇਹ ਪਲੇਟ ਦਾ ਕੰਮ ਹੈ ਜੀ। ਹੁਣ ਆਪਾਂ ਪਲੇਟ ਚੈੱਕ ਕਰਦੇ ਹਾਂ, ਬਿਲਕੁਲ ਦੇਖਦੇ ਹਾਂ।
ਇਹ ਆਪਾਂ ਹੁਣ ਇਹ ਪਲੇਟ ਵੀ ਮੀਟਰ ਨਾਲ ਚੈੱਕ ਕਰਾਂਗੇ ਜੀ।
ਹਾਂਜੀ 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 ਮੀਟਰ ਨਾਲ ਆਪਾਂ ਚੈੱਕ ਕਰਾਂਗੇ ਮੀਟਰ ਨਾਲ ਇਹਨੂੰ ਵੀ ਕੀ ਗੱਲਬਾਤ ਹੈ ਇਹਦੀ, ਕਿ ਸ਼ੋਰਟ ਹਾਫ ਸ਼ੋਰਟਿੰਗ ਦੱਸ ਰਿਹਾ ਇਹਨੂੰ ਸੈੱਟ ਨੂੰ। ਅਤੇ ਆਪਾਂ ਮਸ਼ੀਨ ਨਾਲ ਬਿਲਕੁਲ ਹੀ ਚੈੱਕ ਕਰ ਲੈਂਦੇ ਹਾਂ ਇਹਨੂੰ ਕੀ ਗੱਲਬਾਤ ਹੈ। ਦੁਬਾਰੇ ਫਿਰ ਆਪਾਂ ਇਹਨੂੰ ਇਸ ਮੀਟਰ 'ਤੇ ਲੈ ਕੇ ਜਾਂਦੇ ਹਾਂ, ਚਾਰਜਿੰਗ ਦੇ ਰਹੇ ਜਾਂ ਨਹੀਂ ਦੇ ਰਹੇ ਹੈਗੇ। ਇੱਕ ਵਾਰ ਆਪਾਂ ਨੂੰ ਬੜੀ ਮਸ਼ੀਨ 'ਤੇ ਲਾ ਕੇ ਚੈੱਕ ਕਰਾਂਗੇ ਜੀ।
ਹੁਣ ਇਹ ਵੱਡੀ ਮਸ਼ੀਨ ਅੱਡ ਹੈ ਜੀ।
ਹਾਂਜੀ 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 ਇਹ ਇਹ ਇੱਧਰ ਕੰਮ ਕਰੂਗੀ ਜੀ ਆਪਣੇ ਕੋਲ।
ਇਹ ਕਿਹੜੀ ਵਾਲੀ ਮਸ਼ੀਨ ਹੈ ਜੀ? ਇਹ ਆਹ ਮਸ਼ੀਨ ਆਹ ਕੀ ਕਰਦੀ ਹੈ ਜੀ, ਆਹ ਵਾਲੀ ਮਸ਼ੀਨ?
ਇਹ ਸਪਲਾਈ ਵਾਲੀ ਮਸ਼ੀਨ ਹੈ ਜੀ, ਸਪਲਾਈ ਚੈੱਕ ਕਰਾਂਗੇ ਇਹਦੀ।
ਇਹ ਇਹਦੀ ਸਪਲਾਈ ਦੇਖੋ ਜੀ ਇਕੱਲੀ।
ਹਾਂ, ਇਹ ਦੇਖਾਂਗੇ ਜੀ ਆਪਾਂ ਵੀ।
ਚੱਲ ਪਈ ਜੀ, ਚੱਲ ਪਈ ਜਰਾ।
ਚੈੱਕ ਕਰਦੇ ਹਾਂ ਵੀ ਸੈੱਟ ਕਿੰਨਾ ਕੁ ਸ਼ੋਰਟ ਹੈ ਜਾਂ ਮਸ਼ੀਨ 'ਤੇ ਚੱਲਦਾ ਜਾਂ ਨਹੀਂ ਚੱਲਦਾ ਹੈ। ਆਪਾਂ ਮਸ਼ੀਨ ਦੇਖਾਂਗੇ ਇਹਨੂੰ। ਹਾਂ, ਇਹ ਸੈੱਟ ਸ਼ੋਰਟ ਹੈ ਜੀ, ਇਹਦਾ ਆਈ ਸੀ ਚੇਂਜ ਕਰਨਾ ਪਊਗਾ ਜੀ।
ਏਸੀ ਚੇਂਜ ਕਰਨਾ ਪਊਗਾ ਜੀ।
ਹਾਂਜੀ, ਆਈ ਸੀ ਚੈੱਕ ਕਰਨੇ ਪੈਣਗੇ ਇਹਦੇ ਜੀ। ਇਹ ਹਾਫ ਸ਼ੋਰਟਿੰਗ ਹੈ ਇਹਦੀ, ਹਾਫ ਸ਼ੋਰਟਿੰਗ ਆਪਾਂ ਕੱਢਾਂਗੇ।
ਹਾਫ ਸ਼ੋਟਿੰਗ ਹੈ ਜੀ ਹੁਣ ਇਹਦੀ।
ਹਾਂਜੀ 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 ਜੀ, ਹਾਫ ਸ਼ੋਰਟਿੰਗ ਦੇਖਦੇ ਹਾਂ ਵੀ ਕਿੱਥੋਂ ਸ਼ੋਰਟ ਹੋ ਰਿਹਾ, ਕਿੱਥੋਂ ਨਹੀਂ ਹੋ ਰਿਹਾ। ਠੀਕ ਹੈ ਜੀ।
ਕਰਤਾ ਜੀ ਹੁਣ ਇਹਦਾ ਏਸੀ ਚੇਂਜ ਜੀ।
ਹਾਂ, ਦੇਖਦੇ ਹਾਂ ਜੀ, ਬਾਕੀ ਬੰਦ ਕਰ ਦਿੰਦੇ ਜੀ। ਚੈੱਕ ਕਰਦੇ ਹਾਂ ਤੇ ਇਹ ਸੈੱਟ ਹੋ ਗਈ।
ਹੁਣ ਬੈਟਰੀ ਚੇਂਜ ਕਰਕੇ ਚਲਾ ਰਹੇ ਹੋ ਜੀ?
ਹਾਂ, ਬੈਟਰੀ ਚੇਂਜ ਕਰਕੇ ਦੇਖਦੇ ਹਾਂ, ਬੈਟਰੀ ਡਾਊਨ ਹੈ ਤਾਂ ਬੈਟਰੀ ਚੈੱਕ ਕਰਦੇ ਹਾਂ ਕਿ ਇਹ ਵੀ ਡੈਡ ਹੈ।
ਬਿਲਕੁਲ ਡੈਡ ਹੈ ਜੀ ਹੁਣੇ ਫੋਨ।
ਬਿਲਕੁਲ ਡੈਡ ਹੈ ਜੀ ਇਹ। ਥੋੜਾ ਟਾਈਮ ਲਊਗਾ। ਵੀਡੀਓ ਇਸਕੀ ਬਣਾਈ ਨਾ ਇਸੇ ਤਰ੍ਹਾਂ।
ਦੁਬਾਰਾ ਲਾਣਾ ਪੜੇਗਾ, ਇਸੀ ਤਰ੍ਹਾਂ ਦੁਬਾਰਾ ਲਾਣਾ। ਕੱਟ ਦੀ ਵੀਡੀਓ। ਚੰਗਾ ਨਹੀਂ। ਯੈਸ। ਕੇ ਲਾਣਾ।
ਮੇਰਾ।